ਸਟੇਸ਼ਨ ਗੱਡੀ ਦੇ ਅੰਦਰ ਮੈਂ ਸਵਾਰੀ ਚੜ੍ਹਾ ਰਿਹਾ ਸੀਗਾ, ਕੋਈ ਆਪਣੇ ਤਿੰਨ ਚਾਰ ਕੋਈ ਨੌਜਵਾਨ ਸੀਗੇ ਜੀ। ਉਹ ਜਿਵੇਂ ਹੀ ਮਤਲਬ ਕਿ ਇੱਕ ਤਿੰਨ ਨੌਜਵਾਨ ਅੰਦਰ ਆ ਗਏ, ਇੱਕ ਨੌਜਵਾਨ ਨੇ ਕੀ ਕਰਿਆ, ਦੋਨਾਂ ਹੱਥਾਂ ਨਾਲ ਤਾਕੀ ਫੜ ਲਈ ਜੀ। ਜਦੋਂ ਜਿਵੇਂ ਹੀ ਤਾਕੀ ਛੱਡੀ ਉਹਨੇ, ਤੇ ਕੀ ਹੋਇਆ ਜੀ, ਉਹ ਜਿੱਧਰ ਨੂੰ ਗੱਡੀ ਜਾ ਰਹੀ ਸੀ ਮੁੱਧਾ ਗਿਰ ਗਿਆ। ਜਦੋਂ ਉਹ ਗਿਰਿਆ, ਮੈਨੂੰ ਐਂ ਸੀਗਾ ਅਸੀਂ ਰੋਜ਼ ਦੇ ਕੰਮ ਕਰਨ ਵਾਲੇ ਹਾਂ, ਵੀ ਇਹ ਕਿਸੇ ਦਾ ਬੱਚਾ ਗਿਰ ਕੇ ਮਰ ਜਾਏਗਾ। ਮੈਂ ਬੜੀ ਸਪੀਡ ਜੀ ਨਾਲ ਉਤਰ ਕੇ ਉਹ ਛਾਲ ਮਾਰ ਕੇ ਨਾ ਉਹਦੀ ਗਰਦਨ ਤੋਂ ਐਂ ਫੜ ਕੇ ਮੈਂ ਉਹਨੂੰ ਪਰਾਂ ਕਰਤਾ ਜੀ। ਜਿਵੇਂ ਮੈਂ ਉਹਨੂੰ ਪਰਾਂ ਕੀਤਾ, ਮੈਂ ਜਿੱਧਰ ਨੂੰ ਗੱਡੀ ਜਾ ਰਹੀ ਸੀਗੀ ਜੀ, ਮੈਂ ਮੂਧਾ ਗਿਰ ਗਿਆ। ਜਦੋਂ ਮੈਂ ਮੂਧਾ ਗਿਰਿਆ, ਮੇਰਾ ਖੱਬਾ ਪੈਰ ਉਹ ਗੱਡੀ ਦੀ ਜਿਹੜੀ ਪੌੜੀ ਹੁੰਦੀ ਉਹਦੇ ਨਾਲ ਫਸ ਗਿਆ ਜੀ। ਜਿਵੇਂ ਫਸਿਆ, ਗੱਡੀ ਦੇ ਤੇ ਪਲੇਟਫਾਰਮ ਦੇ ਵਿੱਚ ਜਿਹੜੀ ਜਗ੍ਹਾ ਹੁੰਦੀ ਏ ਉਹਦੇ ਵਿੱਚ ਥੱਲੇ ਮੈਂ ਗਿਰ ਗਿਆ ਜੀ, ਗੱਡੀ ਦੇ ਪਲੇਟਫਾਰਮ ਦੇ ਅੰਦਰ ਗਿਰ ਗਿਆ ਜੀ। ਆਹ ਜਿਹੜਾ ਮੇਰਾ ਸਿਰ ਏ, ਇਹ ਗੱਡੀ ਦੀ ਲਾਈਨ ਦੇ ਉੱਪਰ ਆ ਗਿਆ ਸੀਗਾ ਜੀ। ਇੱਕ ਟੀਟੀ ਨੇ, ਵਾਲੀਆ ਸਾਹਿਬ, ਉਹਨਾਂ ਨੇ ਕੀ ਕਰਿਆ, ਉਹਨਾਂ ਨੇ ਮੈਨੂੰ ਦੇਖਿਆ, ਉਹ ਕਹਿੰਦੇ ਸੁਖਦੇਵ ਤੈਨੂੰ ਕੁਛ ਨਹੀਂ ਹੋਇਆ, ਤੂੰ ਠੀਕ ਹੈ। ਮੈਨੂੰ ਹੌਸਲਾ ਦਿੱਤਾ ਜੀ ਉਹਨਾਂ ਨੇ। ਮੈਨੂੰ ਕਹਿੰਦੇ ਤੈਨੂੰ ਕੁਛ ਨਹੀਂ ਹੋਇਆ, ਤੂੰ ਠੀਕ ਹੈ, ਵੀ ਅਸੀਂ ਤੈਨੂੰ ਨਾ ਪਰਲੀ ਸਾਈਡ ਤੋਂ ਕੱਢ ਲੈਂਦੇ ਹਾਂ ਜੀ। ਜੇ ਤਾਂ ਭਾਈ ਸਾਹਿਬ ਮੈਨੂੰ ਪਰਲੀ ਸਾਈਡ ਤੋਂ ਕੱਢ ਲੈਣ ਤਾਂ ਠੀਕ ਹੈ। ਉਸ ਟਾਈਮ ਮੇਰੀਆਂ ਲੱਤਾਂ ਹਿੱਲ ਰਹੀਆਂ ਸੀ ਮੈਨੂੰ ਲੱਗਦਾ ਜੀ। ਉਹ ਕੀ ਹੋਇਆ ਜੀ, ਜਿਵੇਂ ਹਾਲੇ ਉਹ ਕਹਿਣ ਦੀ ਦੇਰ ਹੈ, ਗੱਡੀ ਰੁਕੀ ਹੋਈ ਸੀ, ਕਿਸੇ ਨੇ ਮੇਰੀ ਲੱਤ ਫੜ ਲਈ, ਕਿਸੇ ਨੇ ਬਾਂਹ ਫੜ ਲਈ, ਕਿਸੇ ਨੇ ਮੇਰੇ ਵਾਲਾਂ ਨੂੰ ਹੱਥ ਪਾ ਲਿਆ। ਜਿਹੜੇ ਰਸਤੇ ਤੋਂ ਮੈਂ ਥੱਲੇ ਗਿਰਿਆ ਸੀ ਉਸੇ ਰਸਤੇ ਤੋਂ ਮੈਨੂੰ ਬਾਹਰ ਕੱਢ ਲਿਆ ਜੀ। ਜਦੋਂ ਉਹਨਾਂ ਨੇ ਚੱਕ ਕੇ ਮੈਨੂੰ ਪਲੇਟਫਾਰਮ 'ਤੇ ਪਾਇਆ ਜੀ, ਮੇਰੀਆਂ ਲੱਤਾਂ ਕੰਮ ਕਰਨੀਆਂ ਬੰਦ ਕਰ ਗਈਆਂ ਜੀ ਉੱਥੇ।
ਤੇ ਰੁਜ਼ਗਾਰ ਕਿਵੇਂ ਚੱਲਦਾ, ਖਰਚਾ ਘਰ ਦਾ ਜੀ?
ਰੁਜ਼ਗਾਰ ਬਸ ਤੁਹਾਡੇ ਵਰਗਾ ਕੋਈ ਭੈਣ ਭਰਾ ਆ ਜਾਂਦਾ, ਕਦੇ ਕੋਈ ਰਾਸ਼ਨ ਦੇ ਗਿਆ, ਕਦੇ ਕੁਛ ਇੱਦਾਂ ਚੱਲ ਜਾਂਦਾ।
ਤੇ ਘਰ 'ਚ ਕਮਾਉਣ ਵਾਲੇ ਇਕੱਲੇ ਸੀਗੇ?
ਇਕੱਲੇ ਹੀ ਸੀਗੇ, ਫਾਦਰ ਸਾਹਿਬ ਨੇ, ਉਹ ਬਜ਼ੁਰਗ ਨੇ ਜੀ, ਮੈਂ ਇਕੱਲਾ ਸੀਗਾ ਜੀ। ਕਿਉਂਕਿ ਮੇਰੇ ਸੱਟ ਲੱਗਣ ਕਰਕੇ ਮੇਰੀ ਵਾਈਫ ਵੀ ਕਿਤੇ ਨਹੀਂ ਜਾ ਸਕਦੀ, ਕਿਉਂਕਿ ਮੇਰੇ 'ਤੇ ਲੈਟਰਿਨ ਬਾਥਰੂਮ ਦਾ ਕੰਟਰੋਲ ਨਹੀਂ ਹੈਗਾ।
ਤੁਸੀਂ ਭਾਈ ਰਣਜੀਤ ਸਿੰਘ ਢੱਡਰੀਆਂ ਨਾਲ ਵੀ ਰਹੇ ਹੋ ਕਾਫੀ ਸਮਾਂ, ਸੋ ਇੰਟਰਵਿਊ ਤੋਂ ਬਾਅਦ ਉਹਨਾਂ ਤੁਹਾਨੂੰ ਅਪਰੋਚ ਨਹੀਂ ਕੀਤੀ ਮੈਂ ਹੈਲਪ ਕਰਦਾ ਤੁਹਾਡੀ ਜੀ, ਕੋਈ ਮਦਦ ਕਰ ਸਕੇ?
ਉਹਨਾਂ ਨੂੰ ਇਹ ਸੀਗਾ ਵੀ ਸ਼ਾਇਦ ਵੀ ਸੁਖਦੇਵ ਸਿੰਘ ਸਾਡਾ ਵਿਰੋਧ ਨਾ ਕਰੇ। ਉਹਨਾਂ ਨੇ ਕੀ ਕਰਿਆ, ਉਹਨਾਂ ਨੇ ਆਪਣੇ ਸਿੰਘਾਂ ਤੋਂ ਫੋਨ ਕਰਾਏ, ਜਿਹੜੇ ਮੁੰਡੇ ਆਪਣੇ ਸਿੰਘ ਸੀਗੇ ਪ੍ਰੋਗਰਾਮ ਲੈ ਕੇ, ਉਹਨਾਂ ਨੂੰ ਕਿਹਾ ਵੀ ਭਾਈ ਉਹ ਸਾਡਾ ਵਿਰੋਧ ਤਾਂ ਨਹੀਂ ਕਰੇਗਾ। ਮੈਂ ਕਿਹਾ ਜੀ ਗੁਰੂ ਦੀ ਗੱਲ ਹੈ, ਆਪਾਂ ਕਿਉਂ ਵਿਰੋਧ ਕਰਨਾ ਹੈ ਨਾ ਜੀ। ਕਹਿੰਦੇ ਜੀ ਤੁਸੀਂ ਉੱਥੇ ਆਇਓ। ਮੈਂ ਕਿਹਾ ਜੀ ਤੁਸੀਂ ਇੱਕ ਵਾਰ ਮੇਰੀ ਭਾਈ ਸਾਹਿਬ ਨਾਲ ਗੱਲ ਕਰਾ ਦਿਓ ਫੋਨ 'ਤੇ, ਫਿਰ ਮੈਂ ਚਲਾ ਵੀ ਜਾਵਾਂਗਾ, ਆਪਸੀ ਕੌਣ ਹੁੰਦੇ ਆ। ਪਰ ਅੱਜ 28-29 ਦਿਨ ਹੋ ਗਏ ਨੇ, ਕੋਈ ਫੋਨ ਦੁਬਾਰਾ ਆਇਆ ਨਹੀਂ ਜੀ। ਮੈਂ ਤਾਂ ਤੁਹਾਡੇ ਮੀਡੀਆ ਦੇ ਜ਼ਰੀਏ ਵੀ ਬੇਨਤੀ ਕਰਨਾ ਚਾਹੁੰਦਾ ਭਾਈ ਸਾਹਿਬ, ਹੁਣ ਵੀ ਫੋਨ ਕਰ ਸਕਦੇ ਹੋ ਤੁਸੀਂ, ਅਸੀਂ ਤਾਂ ਤੁਹਾਡਾ ਦਿਨ ਰਾਤ ਫੋਨ ਹੀ ਉਡੀਕਦੇ ਹੁੰਦੇ ਹਾਂ। ਜੇ ਕਦੇ ਸਮਾਂ ਲੱਗੇ ਜ਼ਰੂਰ ਕਰਿਓ।
ਨੌਜਵਾਨ ਮੁੰਡੇ ਇਕੱਠੇ ਹੋ ਕੇ ਆਏ ਵੀ, ਉਹ ਕਹਿੰਦੇ ਜੀ ਅਸੀਂ ਤੁਹਾਨੂੰ ਹਰ ਮਹੀਨੇ ਰਾਸ਼ਨ ਲੈ ਦਿਆ ਕਰਾਂਗੇ। ਮੈਂ ਕਿਹਾ ਜੀ ਤੁਸੀਂ ਰਾਸ਼ਨ ਲੈ ਕੇ ਦਿਓਗੇ ਹਰ ਮਹੀਨੇ, ਮੈਨੂੰ ਬਹੁਤ ਔਖਾ ਹੋਏਗਾ। ਉਹਨਾਂ ਨੇ ਫਿਰ ਵਿਚਾਰੇ ਮੇਰੇ ਦੋਸਤਾਂ ਨੇ, ਮੁੰਡਿਆਂ ਨੇ ਇਕੱਠੇ ਹੋ ਕੇ ਨਾ ਜੀ ਮੈਨੂੰ ਇੱਕ ਛੋਟੀ ਜਿਹੀ ਦੁਕਾਨ ਪਾਤੀ ਹੈ ਜੀ। ਉਹਦੇ ਵਿੱਚ ਜਿਵੇਂ ਮੋਬਾਈਲਾਂ ਦਾ ਸਮਾਨ ਹੋ ਗਿਆ, ਬੱਚਿਆਂ ਦਾ ਖਾਣ ਪੀਣ ਦਾ, ਉਹ ਸਮਾਨ ਮੈਂ ਰੱਖ ਲਿਆ ਜੀ। ਜੀ ਸਟੇਸ਼ਨ ਵਾਲਿਆਂ ਨੇ ਤਾਂ ਹਾਲ ਵੀ ਨਹੀਂ ਪੁੱਛਿਆ ਵੀ ਭਾਈ ਜੇ ਆਪਾਂ ਕਿਸੇ ਦੇ ਪ੍ਰਾਈਵੇਟ ਵੀ ਘਰ ਕੰਮ ਕਰਦੇ ਹੋਈਏ, ਆਪਾਂ ਨੂੰ ਸੱਟ ਲੱਗ ਜਾਵੇ ਹੈ ਨਾ, ਅਤੇ ਮਾੜੀ ਮੋਟੀ ਬੰਦਾ ਹੈਲਪ ਕਰ ਦਿੰਦਾ।
ਜੀ।
ਸਟੇਸ਼ਨ ਤੋਂ ਤਾਂ ਕੋਈ ਇੱਕ ਬੰਦਾ ਚੱਲ ਕੇ ਕਿਸੇ ਨੇ ਐ ਨਹੀਂ ਕਿਹਾ ਵੀ ਆਹ ਲਓ ਇੱਕ ਚਾਹ ਦਾ ਕੱਪ ਹੀ ਪੀ ਲਿਓ, ਤੁਹਾਨੂੰ ਸੱਟ ਲੱਗੀ ਹੈ। ਜਿਹੜਾ ਡਾਕਟਰ ਹੈ ਜੀ ਉਹ ਸੁਣਵਾਈ ਨਹੀਂ ਕਰਦਾ ਜੀ ਸਾਡੀ। ਉਹ ਇੱਕ ਸਾਲ ਦਾ ਕਾਰਡ ਬਣਾ ਕੇ ਦਿੰਦਾ ਜੀ, ਉਹ ਕਹਿੰਦਾ ਵੀ ਤੁਹਾਡੇ ਵਰਗੇ ਬੰਦੇ ਸਾਨੂੰ ਤੰਗ ਬਹੁਤ ਕਰਦੇ ਨੇ ਆ ਕੇ, ਫਲਾਣਾ ਇੱਦਾਂ ਬਹੁਤ, ਚਲੋ ਉਲਟਾ ਸਿੱਧਾ ਬੋਲਿਆ। ਚਲੋ ਜੇ ਸੱਟ ਲੱਗ ਗਈ ਮੈਂ ਕਿਹੜਾ ਆਪ ਲਾਈ ਹੈ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਜ਼ਿਲ੍ਹਾ ਦੇ ਵਿੱਚ ਪੈਂਦੇ ਘਨੌਰ ਹਲਕੇ ਦੇ ਵਿੱਚ ਪਿੰਡ ਪੈਂਦਾ ਗੋਪਾਲਪੁਰ ਵਿਖੇ, ਜਿੱਥੇ ਸੁਖਦੇਵ ਵੀਰ ਜੀ ਉਹਨਾਂ ਦੀ ਅੱਜ ਉਹ ਗੱਲ ਕਰਾਂਗੇ। ਵੀਰ ਜੀ ਕਾਫੀ 2-2.5 ਸਾਲ ਦੇ ਉੱਤੇ ਬੈੱਡ ਦੇ ਉੱਤੇ ਹੀ ਨੇ ਤੇ ਵੀਲ ਚੇਅਰ ਤੇ। ਮੇਰੇ ਨਾਲ ਗੱਲਬਾਤ ਕਰਨਗੇ, ਆਪਣੀ ਹੱਡ ਬੀਤੀ ਦੱਸਣਗੇ। ਵੀਰ ਜੀ, ਪਹਿਲਾਂ ਤਾਂ ਤੁਹਾਡਾ ਪਰਿਵਾਰ ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ।
ਵੀਰ ਜੀ, ਕੀ ਰੱਬ ਦਾ ਐਸਾ ਭਾਣਾ ਵਰਤਿਆ ਵੀ ਤੁਹਾਨੂੰ ਅਜਿਹੀ ਨੌਬਤ ਆ ਗਈ ਜੀ?
ਇਹ ਅਗਸਤ 2021 ਦਿਨ ਸੋਮਵਾਰ ਸੀਗਾ ਜੀ।
ਜੀ
ਰਾਜਪੁਰਾ ਸਟੇਸ਼ਨ 'ਤੇ Coolie ਦਾ ਕੰਮ ਕਰਦਾ ਸੀਗਾ ਜੀ। ਮੈਂ ਰਾਜਪੁਰਾ ਸਟੇਸ਼ਨ 'ਤੇ Coolie ਦਾ ਕੰਮ ਕਰਦਾ ਸੀਗਾ। ਗੱਡੀ ਆਉਂਦੀ ਸ਼ਾਮ ਨੂੰ 5:20 'ਤੇ ਸਰਜੂ ਜਮਨਾ ਐਕਸਪ੍ਰੈਸ ਜੀ।
ਜੀ
ਅਤੇ ਜਦੋਂ ਮੈਂ ਉੱਥੇ ਸਟੇਸ਼ਨ 'ਤੇ ਨਾ ਸਵਾਰੀ ਚੜ੍ਹਾ ਰਿਹਾ ਸੀਗਾ ਜੀ, ਕੋਈ ਸਟੇਸ਼ਨ ਗੱਡੀ ਦੇ ਅੰਦਰ ਮੈਂ ਸਵਾਰੀ ਚੜ੍ਹਾ ਰਿਹਾ ਸੀਗਾ, ਕੋਈ ਆਪਣੇ ਤਿੰਨ ਚਾਰ ਕੋਈ ਨੌਜਵਾਨ ਸੀਗੇ ਜੀ। ਉਹ ਜਿਵੇਂ ਹੀ ਮਤਲਬ ਕਿ ਇੱਕ ਤਿੰਨ ਨੌਜਵਾਨ ਅੰਦਰ ਆ ਗਏ, ਇੱਕ ਨੌਜਵਾਨ ਨੇ ਕੀ ਕਰਿਆ, ਦੋਨਾਂ ਹੱਥਾਂ ਨਾਲ ਤਾਕੀ ਫੜ ਲਈ ਜੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਜਾਂ ਤਾਂ ਤੂੰ ਅੰਦਰ ਆ ਜਾ ਜਾਂ ਬਾਹਰ ਚਲਾ ਜਾ, ਜੇ ਤਾਂ ਉਹ ਅੰਦਰ ਆ ਜਾਵੇ ਤਾਂ ਠੀਕ ਹੈ, ਕੋਈ ਗੱਲ ਨਹੀਂ। ਉਹਨੇ ਕੀ ਕਰਿਆ, ਦੋਨਾਂ ਹੱਥਾਂ ਨਾਲ ਤਾਕੀ ਛੱਡਤੀ। ਜਦੋਂ ਜਿਵੇਂ ਹੀ ਤਾਕੀ ਛੱਡੀ ਉਹਨੇ, ਤੇ ਕੀ ਹੋਇਆ ਜੀ, ਉਹ ਜਿੱਧਰ ਨੂੰ ਗੱਡੀ ਜਾ ਰਹੀ ਸੀ ਮੁੱਦਾ ਗਿਰ ਗਿਆ। ਜਦੋਂ ਉਹ ਗਿਰਿਆ, ਮੈਨੂੰ ਐਂ ਸੀਗਾ ਅਸੀਂ ਰੋਜ਼ ਦੇ ਕੰਮ ਕਰਨ ਵਾਲੇ ਹਾਂ, ਵੀ ਇਹ ਕਿਸੇ ਦਾ ਬੱਚਾ ਗਿਰ ਕੇ ਮਰ ਜਾਏਗਾ। ਮੈਂ ਬੜੀ ਸਪੀਡ ਜੀ ਨਾਲ ਉਤਰ ਕੇ ਉਹ ਛਾਲ ਮਾਰ ਕੇ ਨਾ ਉਹਦੀ ਗਰਦਨ ਤੋਂ ਐਂ ਫੜ ਕੇ ਮੈਂ ਉਹਨੂੰ ਪਰਾਂ ਕਰਤਾ ਜੀ। ਜਿਵੇਂ ਮੈਂ ਉਹਨੂੰ ਪਰਾਂ ਕੀਤਾ, ਮੈਂ ਜਿੱਧਰ ਨੂੰ ਗੱਡੀ ਜਾ ਰਹੀ ਸੀਗੀ ਜੀ, ਮੈਂ ਮੂਧਾ ਗਿਰ ਗਿਆ। ਜਦੋਂ ਮੈਂ ਮੂਧਾ ਗਿਰਿਆ, ਮੇਰਾ ਖੱਬਾ ਪੈਰ ਉਹ ਗੱਡੀ ਦੀ ਜਿਹੜੀ ਪੌੜੀ ਹੁੰਦੀ ਉਹਦੇ ਨਾਲ ਫਸ ਗਿਆ ਜੀ। ਜਿਵੇਂ ਫਸਿਆ, ਗੱਡੀ ਦੇ ਤੇ ਪਲੇਟਫਾਰਮ ਦੇ ਵਿੱਚ ਜਿਹੜੀ ਜਗ੍ਹਾ ਹੁੰਦੀ ਏ ਉਹਦੇ ਵਿੱਚ ਥੱਲੇ ਮੈਂ ਗਿਰ ਗਿਆ ਜੀ, ਗੱਡੀ ਦੇ ਪਲੇਟਫਾਰਮ ਦੇ ਅੰਦਰ ਗਿਰ ਗਿਆ ਜੀ।
ਜੀ
ਆਹ ਜਿਹੜਾ ਮੇਰਾ ਸਿਰ ਏ, ਇਹ ਗੱਡੀ ਦੀ ਲਾਈਨ ਦੇ ਉੱਪਰ ਆ ਗਿਆ ਸੀਗਾ ਜੀ। ਪਿੱਛੇ ਗਾਰਡ ਸਾਹਿਬ ਦੇਖ ਰਹੇ ਸੀਗੇ ਜੀ, ਗਾਰਡ ਸਾਹਿਬ ਦੇਖ ਰਹੇ ਸੀਗੇ ਜੀ।
ਜੀ
ਗਾਰਡ ਸਾਹਿਬ ਨੇ ਕੀ ਕਰਿਆ, ਨਾਲ ਦੀ ਨਾਲ ਉਹਨਾਂ ਕੋਲ ਹੈਂਪ ਹੁੰਦਾ ਜੀ, ਹੈਂਪ ਮਾਰਤਾ। ਉਹ ਗੱਡੀ ਮੌਕੇ 'ਤੇ ਰੁਕ ਗਈ ਜੀ। ਜਦੋਂ ਗੱਡੀ ਰੁਕੀ, ਅਤੇ ਆਪਣੇ ਇੱਕ TT ਨੇ ਵਾਲੀਆ ਸਾਹਿਬ, ਉਹਨਾਂ ਨੇ ਕੀ ਕਰਿਆ, ਉਹਨਾਂ ਨੇ ਮੈਨੂੰ ਦੇਖਿਆ, ਉਹ ਕਹਿੰਦੇ ਸੁਖਦੇਵ ਤੈਨੂੰ ਕੁਛ ਨਹੀਂ ਹੋਇਆ, ਤੂੰ ਠੀਕ ਹੈ। ਮੈਨੂੰ ਹੌਸਲਾ ਦਿੱਤਾ ਜੀ ਉਹਨਾਂ ਨੇ। ਮੈਨੂੰ ਕਹਿੰਦੇ ਤੈਨੂੰ ਕੁਛ ਨਹੀਂ ਹੋਇਆ, ਤੂੰ ਠੀਕ ਹੈ, ਵੀ ਅਸੀਂ ਤੈਨੂੰ ਨਾ ਪਰਲੀ ਸਾਈਡ ਤੋਂ ਕੱਢ ਲੈਂਦੇ ਹਾਂ ਜੀ। ਜੇ ਤਾਂ ਭਾਈ ਸਾਹਿਬ ਮੈਨੂੰ ਪਰਲੀ ਸਾਈਡ ਤੋਂ ਕੱਢ ਲੈਣ ਤਾਂ ਠੀਕ ਹੈ। ਉਸ ਟਾਈਮ ਮੇਰੀਆਂ ਲੱਤਾਂ ਹਿੱਲ ਰਹੀਆਂ ਸੀ ਮੈਨੂੰ ਲੱਗਦਾ ਜੀ। ਉਹ ਕੀ ਹੋਇਆ ਜੀ, ਜਿਵੇਂ ਹਾਲੇ ਉਹ ਕਹਿਣ ਦੀ ਦੇਰ ਹੈ, ਗੱਡੀ ਰੁਕੀ ਹੋਈ ਸੀ, ਕਿਸੇ ਨੇ ਮੇਰੀ ਲੱਤ ਫੜ ਲਈ, ਕਿਸੇ ਨੇ ਬਾਂਹ ਫੜ ਲਈ, ਕਿਸੇ ਨੇ ਮੇਰੇ ਵਾਲਾਂ ਨੂੰ ਹੱਥ ਪਾ ਲਿਆ। ਜਿਹੜੇ ਰਸਤੇ ਤੋਂ ਮੈਂ ਥੱਲੇ ਗਿਰਿਆ ਸੀ ਉਸੇ ਰਸਤੇ ਤੋਂ ਮੈਨੂੰ ਬਾਹਰ ਕੱਢ ਲਿਆ ਜੀ। ਜਦੋਂ ਉਹਨਾਂ ਨੇ ਚੱਕ ਕੇ ਮੈਨੂੰ ਪਲੇਟਫਾਰਮ 'ਤੇ ਪਾਇਆ ਜੀ, ਮੇਰੀਆਂ ਲੱਤਾਂ ਕੰਮ ਕਰਨੀਆਂ ਬੰਦ ਕਰ ਗਈਆਂ ਜੀ ਉੱਥੇ।
ਸੋ ਉਸ ਤੋਂ ਬਾਅਦ ਤੁਹਾਨੂੰ ਕਿੱਥੇ ਲੈ ਜਾਇਆ ਗਿਆ ਬਾਈ ਜੀ?
ਉਸ ਤੋਂ ਬਾਅਦ ਰਾਜਪੁਰੇ ਸਰਕਾਰੀ ਹਸਪਤਾਲ 'ਚ ਲਿਜਾਇਆ ਗਿਆ ਜੀ ਸਾਨੂੰ। ਰਾਜਪੁਰੇ ਜਦੋਂ ਸਰਕਾਰੀ ਹਸਪਤਾਲ 'ਚ ਲਿਜਾਇਆ ਗਿਆ, ਉਹਨਾਂ ਨੇ ਅੱਧਾ ਪੌਣਾ ਘੰਟਾ ਟ੍ਰੀਟਮੈਂਟ ਕੀਤਾ। ਉਹ ਕਹਿੰਦੇ ਜੀ ਰਜਿੰਦਰਾ 'ਚ ਲੈ ਜਾਓ।
ਜੀ।
ਰਜਿੰਦਰਾ 'ਚ ਲੈ ਕੇ ਗਏ। ਰਜਿੰਦਰਾ 'ਚ ਲਗਭਗ ਅਸੀਂ 5 ਦਿਨ ਉੱਥੇ ਰਹੇ ਹਾਂ ਜੀ। ਉੱਥੇ ਸਾਡੀ ਕੋਈ ਕਿਸੇ ਪ੍ਰਕਾਰ ਦੀ ਸੁਣਵਾਈ ਨਹੀਂ ਹੋਈ ਜੀ, ਕੁਛ ਨਹੀਂ ਹੋਇਆ। ਸਾਨੂੰ ਕਿਸੇ ਨੇ ਇਹ ਨਹੀਂ ਪੁੱਛਿਆ ਵੀ ਤੁਸੀਂ ਕਿੱਦਾਂ। ਜੇ ਕੋਈ ਆਉਂਦਾ ਸੀਗਾ ਜੀ, ਸਾਡੇ ਡਾਕਟਰ ਹੜਤਾਲ 'ਤੇ ਗਏ ਨੇ ਜੀ, ਡਾਕਟਰ ਛੁੱਟੀ 'ਤੇ ਨੇ ਜੀ, ਜੇ ਤੁਸੀਂ ਆਪਰੇਸ਼ਨ ਕਰਾਉਣਾ ਤਾਂ ਤੁਹਾਨੂੰ ਪੈਸੇ ਦੇਣੇ ਪੈਣੇ ਨੇ ਜੀ, ਆਯੁਸ਼ਮਾਨ ਕਾਰਡ 'ਤੇ ਕਰਾਉਣਾ ਤਾਂ ਮੰਗਲਵਾਰ ਆਪਰੇਸ਼ਨ ਹੋਏਗਾ। ਉਸ ਦਿਨ ਜਿਸ ਦਿਨ ਦੀ ਗੱਲ ਕਰਦੇ ਨੇ ਉਸ ਦਿਨ ਵੀਰਵਾਰ ਸੀਗਾ ਜੀ। ਕਹਿੰਦੇ ਜੇ ਆਪਰੇਸ਼ਨ ਕਰਾਉਣਾ ਕਾਰਡ 'ਤੇ ਫਿਰ ਤਾਂ ਮੰਗਲਵਾਰ ਹੋਏਗਾ ਜੀ, ਅਤੇ ਜੇ ਤੁਸੀਂ ਪੈਸੇ ਦੇ ਕੇ ਕਰਾਉਣਾ ਫਿਰ ਅਸੀਂ ਕੱਲ੍ਹ ਹੀ ਕਰ ਦਾਂਗੇ ਜੀ ਤੁਹਾਡੇ।
ਜੀ।
ਅਤੇ ਉਸ ਤੋਂ ਬਾਅਦ ਕੁਝ ਭੈਣ ਭਰਾ ਉੱਥੇ ਮੇਰੇ ਭਾਈ ਸਾਹਿਬ ਵੱਡੇ ਸੀਗੇ, ਉਹਨਾਂ ਨੇ ਕਿਹਾ ਵੀ ਨਹੀਂ ਅਸੀਂ ਦੇਖਦੇ ਹਾਂ ਕੋਈ ਹੋਰ ਕਿਸੇ ਥਾਂ 'ਤੇ ਲੈ ਚੱਲਦੇ ਹਾਂ। ਮੈਨੂੰ ਰਾਜਪੁਰੇ ਨੀਲਮ ਪ੍ਰਾਈਵੇਟ ਹੋਸਪਿਟਲ 'ਚ ਲਿਆਏ ਜੀ। ਉੱਥੇ ਮੇਰਾ ਕਾਰਡ ਚੱਲ ਗਿਆ ਜੀ, ਆਯੁਸ਼ਮਾਨ ਜਿਹੜਾ ਕਾਰਡ ਹੁੰਦਾ ਉਸ 'ਤੇ ਮੇਰਾ ਇਲਾਜ ਹੋਇਆ ਜੀ।
ਜੀ।
ਮੈਂ ਉੱਥੇ ਲਗਭਗ 20-22 ਦਿਨ ਹਸਪਤਾਲ 'ਚ ਦਾਖਲ ਰਿਹਾ ਜੀ। ਮੇਰਾ ਆਪਰੇਸ਼ਨ ਡਾਕਟਰ ਮਨਦੀਪ ਕਟਾਰੀਆ ਉਹਨਾਂ ਨੇ ਕਰਿਆ ਜੀ। 2 ਮਣਕੇ ਟੁੱਟ ਗਏ ਸੀ, 11 ਨੰਬਰ ਅਤੇ 12 ਨੰਬਰ ਮਣਕਾ ਟੁੱਟ ਗਿਆ ਸੀਗਾ ਜੀ।
ਫਿਰ ਉਸ ਦਿਨ ਤੋਂ ਬਾਅਦ ਬੈੱਡ 'ਤੇ ਹੀ ਹੋ ਜੀ?
ਹਾਂ, ਉਸ ਦਿਨ ਤੋਂ ਬਾਅਦ ਬੈੱਡ 'ਤੇ ਹੀ ਹਾਂ ਜੀ।
ਤੇ ਰੁਜ਼ਗਾਰ ਕਿਵੇਂ ਚੱਲਦਾ, ਖਰਚਾ ਘਰ ਦਾ ਜੀ?
ਰੁਜ਼ਗਾਰ ਬਸ ਤੁਹਾਡੇ ਵਰਗਾ ਕੋਈ ਭੈਣ ਭਰਾ ਆ ਜਾਂਦਾ, ਕਦੇ ਕੋਈ ਰਾਸ਼ਨ ਦੇ ਗਿਆ, ਕਦੇ ਕੁਛ ਇੱਦਾਂ ਚੱਲ ਜਾਂਦਾ ਜੀ।
ਘਰ 'ਚ ਕਮਾਉਣ ਵਾਲੇ ਇਕੱਲੇ ਸੀਗੇ ਜੀ?
ਇਕੱਲੇ ਹੀ ਸੀਗੇ, ਫਾਦਰ ਸਾਹਿਬ ਨੇ ਉਹ ਬਜ਼ੁਰਗ ਨੇ ਜੀ, ਮੈਂ ਇਕੱਲਾ ਸੀਗਾ ਜੀ। ਕਿਉਂਕਿ ਮੇਰੇ ਸੱਟ ਲੱਗਣ ਕਰਕੇ ਮੇਰੀ ਵਾਈਫ ਵੀ ਕਿਤੇ ਨਹੀਂ ਜਾ ਸਕਦੀ, ਕਿਉਂਕਿ ਮੇਰੇ 'ਤੇ ਲੈਟਰਿੰਗ ਬਾਥਰੂਮ ਦਾ ਕੰਟਰੋਲ ਨਹੀਂ ਹੈਗਾ, ਅਤੇ ਉਹ ਜਾ ਵੀ ਨਹੀਂ ਸਕਦੇ ਕਿਤੇ ਵੀ।
ਜੀ।
ਚਲੋ।
ਤੋ ਬੱਚੇ ਕਿੰਨੇ ਤੁਹਾਡੇ ਜੀ?
3 ਗੁੱਡੀਆਂ ਨੇ ਜੀ।
ਸੋ ਮੈਂ ਇੰਟਰਵਿਊ ਦੇਖ ਰਿਹਾ ਸੀਗਾ, ਤੁਸੀਂ ਭਾਈ ਰਣਜੀਤ ਸਿੰਘ ਢੱਡਰੀਆਂ ਨਾਲ ਵੀ ਰਹੇ ਹੋ ਕਾਫੀ ਸਮਾਂ। ਸੋ ਇੰਟਰਵਿਊ ਤੋਂ ਬਾਅਦ ਉਹਨਾਂ ਤੁਹਾਨੂੰ ਅਪਰੋਚ ਨਹੀਂ ਕੀਤੀ ਮੈਂ ਹੈਲਪ ਕਰਦਾ ਤੁਹਾਡੀ ਜੀ, ਕੋਈ ਮਦਦ ਕਰ ਸਕੇ?
ਭਾਈ ਸਾਹਿਬ ਨਾਲ ਇੱਦਾਂ ਜੀ, ਭਾਈ ਰਣਜੀਤ ਸਿੰਘ ਨਾਲ ਸਾਡੇ ਨਾ ਇੱਥੇ ਪਿਛਲੇ 30 ਦਸੰਬਰ ਨੂੰ ਗੁਰਦੁਆਰਾ ਸਾਹਿਬ ਪ੍ਰੋਗਰਾਮ ਹੋਇਆ ਜੀ।
ਜੀ।
ਭਾਈ ਗੁਰਪ੍ਰੀਤ ਸਿੰਘ ਜਿਹੜੇ ਉਹਨਾਂ ਦੇ ਜਥੇਦਾਰ ਨੇ, ਉਹ ਆਏ ਨੇ ਜੀ। ਜਦੋਂ ਆਏ ਨੇ, ਉਹਨਾਂ ਦੇ ਆਉਣ ਤੋਂ ਪਹਿਲਾਂ ਕੀ ਹੋਇਆ, ਉਹਨਾਂ ਨੂੰ ਇਹ ਸੀਗਾ ਵੀ ਸ਼ਾਇਦ ਵੀ ਸੁਖਦੇਵ ਸਿੰਘ ਸਾਡਾ ਵਿਰੋਧ ਨਾ ਕਰੇ।
ਜੀ।
ਉਹਨਾਂ ਨੇ ਕੀ ਕਰਿਆ, ਉਹਨਾਂ ਨੇ ਆਪਣੇ ਸਿੰਘਾਂ ਤੋਂ ਫੋਨ ਕਰਾਏ, ਜਿਹੜੇ ਮੁੰਡੇ ਆਪਣੇ ਸਿੰਘ ਸੀਗੇ ਪ੍ਰੋਗਰਾਮ ਲੈ ਕੇ ਆਏ, ਉਹਨਾਂ ਨੂੰ ਕਿਹਾ ਵੀ ਭਾਈ ਉਹ ਸਾਡਾ ਵਿਰੋਧ ਤਾਂ ਨਹੀਂ ਕਰੇਗਾ। ਮੈਂ ਕਿਹਾ ਜੀ ਗੁਰੂ ਦੀ ਗੱਲ ਹੈ, ਆਪਾਂ ਕਿਉਂ ਵਿਰੋਧ ਕਰਨਾ ਹੈ, ਹੈ ਨਾ ਜੀ। ਅਤੇ ਉਹ ਜਦੋਂ ਗੁਰਪ੍ਰੀਤ ਸਿੰਘ ਜੀ ਆਏ, ਉਹ ਮੈਨੂੰ ਬੜੇ ਉਹਦੇ ਨਾਲ ਕਹਿਣ ਲੱਗੇ ਵੀ ਭਾਈ ਸਾਹਿਬ ਤੁਹਾਡੀ ਗੱਲ ਉਹਨਾਂ ਤੱਕ ਨਹੀਂ ਪਹੁੰਚੀ ਹੈਗੀ, ਭਾਈ ਸਾਹਿਬ ਤੱਕ ਤੁਹਾਡੀ ਗੱਲ ਨਹੀਂ ਪਹੁੰਚੀ। ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਕਿਹਾ ਜੀ, ਮੈਂ ਕਿਹਾ ਤੁਸੀਂ ਪਹੁੰਚਾ ਦਿਓ, ਤੁਸੀਂ ਗੱਲ ਕਰਾ ਦਿਓ ਮੇਰੀ। ਕਹਿੰਦੇ ਜੀ ਤੁਸੀਂ ਉੱਥੇ ਆਇਓ। ਮੈਂ ਕਿਹਾ ਜੀ ਤੁਸੀਂ ਇੱਕ ਵਾਰ ਮੇਰੀ ਭਾਈ ਸਾਹਿਬ ਨਾਲ ਗੱਲ ਕਰਾ ਦਿਓ ਫੋਨ 'ਤੇ, ਫਿਰ ਮੈਂ ਚਲਾ ਵੀ ਜਾਵਾਂਗਾ, ਆਪਸੀ ਕੌਣ ਹੁੰਦੇ ਹਾਂ।
ਜੀ।
ਪਰ ਅੱਜ 28-29 ਦਿਨ ਹੋ ਗਏ ਨੇ, ਕੋਈ ਫੋਨ ਦੁਬਾਰਾ ਆਇਆ ਨਹੀਂ ਜੀ।
ਸੋ ਰਣਜੀਤ ਸਿੰਘ ਢੱਡੀਆਂ ਤੋਂ ਇਲਾਵਾ ਵੀ ਕਿਸੇ ਹੋਰ ਤੁਸੀਂ ਜਥੇਬੰਦੀ ਨਾਲ ਲੱਗੇ ਹੋਏ ਸੀਗੇ ਜੀ, ਇਹਨਾਂ ਨੇ ਬਾਂਹ ਫੜੀ ਹੋਵੇ ਜੀ?
ਅਸੀਂ ਉਹਨਾਂ ਤੋਂ ਬਿਨਾਂ ਕਦੇ ਕਿਸੇ ਨੂੰ ਚਲੋ ਸੁਣਦੇ ਹੀ ਨਹੀਂ ਸੀਗੇ, ਸੱਚੀ ਗੱਲ ਤਾਂ ਆਏ ਜੀ। ਭਾਈ ਸਾਹਿਬ ਨਾਲ ਸੁਣਦੇ ਸੀ, ਬਹੁਤ ਜ਼ਿਆਦਾ ਸੁਣਦੇ ਸੀਗੇ ਉਹਨਾਂ ਨੂੰ। ਜਦੋਂ ਬਰਗਾੜੀ ਮੋਰਚਾ ਲੱਗਿਆ ਸੀਗਾ ਭਾਈ ਸਾਹਿਬ ਦਾ, ਮੇਰੇ ਖਿਆਲ 2015 'ਚ ਲੱਗਿਆ ਸੀਗਾ ਜੀ,
ਜੀ।
ਅਤੇ ਉਦੋਂ ਮੈਂ ਨਾਲ ਹੀ ਸੀਗਾ ਜੀ। ਭਾਈ ਸਾਹਿਬ ਦੇ ਭਾਈ ਸਾਹਿਬ ਸੀ ਗੁਰਪ੍ਰੀਤ ਸਿੰਘ ਜੀ, ਅਤੇ ਭਾਈ ਗੁਰਪ੍ਰੀਤ ਸਿੰਘ ਜੀ ਸੀਗੇ, MP movie ਵਾਲੇ ਸੀਗੇ, ਅਤੇ ਇੱਕ ਮੁੰਡਾ ਹੋਰ ਸੀਗਾ ਜੀ। ਅਸੀਂ ਚਾਰ ਜਣੇ ਸੀ, ਸਾਨੂੰ ਫਰੀਦਕੋਟ ਚੱਕ ਕੇ CI staff ਲੈ ਗਏ ਸੀਗੇ ਜੀ। ਪਹਿਲਾਂ ਸਾਡਾ ਉੱਥੇ ਜਿੱਥੇ ਮੋਰਚਾ ਲੱਗਾ ਹੋਇਆ ਸੀਗਾ, ਉੱਥੇ ਸਾਨੂੰ ਮਾਰਿਆ ਸੀਗਾ ਪੁਲਿਸ ਨੇ। ਉਸ ਤੋਂ ਬਾਅਦ ਸਾਨੂੰ CI staff ਲੈ ਗਏ ਸੀਗੇ ਜੀ, ਉੱਥੋਂ ਅਸੀਂ ਛੁੱਟੇ ਸੀਗੇ ਜੀ। ਜਿੰਨਾ ਕੁ ਹੋ ਸਕਿਆ ਅਸੀਂ ਤਾਂ ਕਰਿਆ ਜੀ।
ਪਰ ਅੱਜ ਇਕੱਲੇ ਪੈ ਗਏ ਹੋ ਜੀ, ਵੀ ਦੇਖਦੇ ਹੋ ਹਾਲਾਤ ਨਾਲ ਜੂਝਦੇ ਹੋਏ ਵੀ ਕੁਛ ਨਵਾਂ ਨਹੀਂ।
ਮੈਂ ਤਾਂ ਤੁਹਾਡੇ ਮੀਡੀਆ ਦੇ ਜ਼ਰੀਏ ਵੀ ਬੇਨਤੀ ਕਰਨਾ ਚਾਹੁੰਦਾ ਭਾਈ ਸਾਹਿਬ, ਹੁਣ ਵੀ ਫੋਨ ਕਰ ਸਕਦੇ ਹੋ ਤੁਸੀਂ, ਅਸੀਂ ਤਾਂ ਤੁਹਾਡਾ ਦਿਨ ਰਾਤ ਫੋਨ ਹੀ ਉਡੀਕਦੇ ਹੁੰਦੇ ਹਾਂ। ਜੇ ਕਦੇ ਸਮਾਂ ਲੱਗੇ ਜ਼ਰੂਰ ਕਰਿਓ।
ਉਸ ਤੋਂ ਪਹਿਲਾਂ ਗੱਲਬਾਤ ਹੁੰਦੀ ਸੀ ਤੁਹਾਡੇ ਭਾਈ ਸਾਹਿਬ ਨਾਲ ਜੀ?
ਹਾਂਜੀ, ਉਹ ਨਾਮ ਤੋਂ ਜਾਣਦੇ ਨੇ ਜੀ ਮੈਨੂੰ।
ਜੀ।
ਮੇਰਾ ਜਿਵੇਂ ਹੁਣ ਆਪਾਂ ਤੁਸੀਂ ਮੇਰਾ ਨਾਮ ਜਾਣਦੇ ਹੋ, ਇੱਦਾਂ ਮੈਨੂੰ ਨਾਮ ਤੋਂ ਜਾਣਦੇ ਨੇ ਜੀ। ਸਿੰਘਾਂ ਕੋਲ, ਉਹਨਾਂ ਦੇ ਕਈ ਸਿੰਘਾਂ ਕੋਲ ਮੇਰੇ ਨੰਬਰ ਫੀਡ ਨੇ ਜੀ, ਜਿਵੇਂ ਸਤਨਾਮ ਸਿੰਘ ਜੀ ਨੇ, ਗੁਰਪ੍ਰੀਤ ਸਿੰਘ ਜੀ ਨੇ, ਕਈ ਸਿੰਘਾਂ ਕੋਲ ਉਹਨਾਂ ਦੇ ਨੰਬਰ ਮੇਰੇ ਕੋਲ ਫੀਡ ਨੇ, ਉਹਨਾਂ ਕੋਲ ਮੇਰਾ ਨੰਬਰ ਫੀਡ ਹੈ।
ਤੋਂ ਉਹਨਾਂ ਜਿਹੜੇ ਨਾਲ ਸਿੰਘ ਨੇ, ਉਹਨਾਂ ਨੇ ਕਦੇ ਸੋਚਿਆ ਸੀ ਆਪ ਗੱਲ ਆਪਣੇ ਤੌਰ ਤੇ ਗੱਲ ਤੁਹਾਡੇ ਨਾਲ ਕਰਕੇ ਦੇਖ ਲਈਏ ਵੀ ਅਸੀਂ?
ਨਹੀਂ ਜੀ, ਕਰੀ ਨਹੀਂ ਜੀ, ਕਿਸੇ ਨੇ ਕਦੇ ਕੋਈ ਗੱਲ ਨਹੀਂ ਕਰੀ ਜੀ।
ਜੀ। ਸੋ ਕਿਸੇ ਸਰਕਾਰ ਨੇ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਤੁਹਾਡੇ ਤੱਕ ਜੀ?
ਨਹੀਂ, ਸਰਕਾਰ ਨੇ ਕਿਸੇ ਨੇ ਨਹੀਂ ਕੀਤੀ ਜੀ, ਸਰਕਾਰ ਨੇ ਕਿਸੇ ਨੇ ਨਹੀਂ ਕੀਤੀ ਜੀ। ਸਟੇਸ਼ਨ ਵਾਲਿਆਂ ਨੇ ਤਾਂ ਹਾਲ ਵੀ ਨਹੀਂ ਪੁੱਛਿਆ ਵੀ ਭਾਈ ਜੇ ਆਪਾਂ ਕਿਸੇ ਦੇ ਪ੍ਰਾਈਵੇਟ ਵੀ ਘਰ ਕੰਮ ਕਰਦੇ ਹੋਈਏ, ਆਪਾਂ ਨੂੰ ਸੱਟ ਲੱਗ ਜਾਵੇ ਹੈ ਨਾ, ਅਤੇ ਮਾੜੀ ਮੋਟੀ ਬੰਦਾ ਹੈਲਪ ਕਰ ਦਿੰਦਾ।
ਜੀ।
ਸਟੇਸ਼ਨ ਤੋਂ ਤਾਂ ਕੋਈ ਇੱਕ ਬੰਦਾ ਚੱਲ ਕੇ ਕਿਸੇ ਨੇ ਐ ਨਹੀਂ ਕਿਹਾ ਵੀ ਆਹ ਲਓ ਇੱਕ ਚਾਹ ਦਾ ਕੱਪ ਹੀ ਪੀ ਲਿਓ, ਤੁਹਾਨੂੰ ਸੱਟ ਲੱਗੀ ਹੈ।
ਸੋ ਸੁਖਦੇਵ ਵੀਰੇ, ਫਿਰ ਜੇ ਪਿੰਡ ਦੀ ਗੱਲ ਕਰਦੇ ਹਾਂ, ਚਲੋ ਨਹੀਂ ਕਿਸੇ ਨੇ ਬਾਂਹ, ਪਿੰਡ ਵਾਲਿਆਂ ਦਾ ਕਿੰਨੀ ਕੁ ਮਦਦ ਕੀਤੀ ਹੈ ਪਿੰਡ ਵਾਲਿਆਂ ਨੇ?
ਮੇਰੇ ਪਿੰਡ ਨੇ ਜੀ ਮੇਰੀ ਬਹੁਤ ਬਹੁਤ ਹੈਲਪ ਕੀਤੀ, ਬਹੁਤ ਜ਼ਿਆਦਾ ਹੈਲਪ ਕੀਤੀ ਪਿੰਡ ਨੇ ਮੇਰੀ। ਨੌਜਵਾਨ ਮੁੰਡੇ ਨੇ, ਬਜ਼ੁਰਗ ਨੇ, ਸਭ ਨੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਜੀ। ਸਗੋਂ ਥੋੜ੍ਹੇ ਦਿਨ ਪਹਿਲਾਂ ਨੌਜਵਾਨ ਮੁੰਡੇ ਇਕੱਠੇ ਹੋ ਕੇ ਆਏ ਥਲੀ ਸਾਹਿਬ ਦੀ ਇੰਟਰਵਿਊ ਤੋਂ ਪਹਿਲਾਂ, ਉਹ ਕਹਿੰਦੇ ਜੀ।
ਕੋਈ ਨਹੀਂ, ਕੋਈ ਨਹੀਂ, ਪੁਰਸ਼ ਤੇ ਭਰੋਸਾ ਰੱਖਿਓ, ਸਭ ਠੀਕ ਹੋ ਜਾਊਗਾ
ਸਗੋਂ ਨੌਜਵਾਨ ਮੁੰਡੇ ਇਕੱਠੇ ਹੋ ਕੇ ਆਏ ਵੀ, ਉਹ ਕਹਿੰਦੇ ਜੀ ਅਸੀਂ ਤੁਹਾਨੂੰ ਹਰ ਮਹੀਨੇ ਰਾਸ਼ਨ ਲੈ ਦਿਆ ਕਰਾਂਗੇ। ਮੈਂ ਕਿਹਾ ਜੀ ਤੁਸੀਂ ਰਾਸ਼ਨ ਲੈ ਕੇ ਦਿਓਗੇ ਹਰ ਮਹੀਨੇ, ਮੈਨੂੰ ਬਹੁਤ ਔਖਾ ਹੋਏਗਾ।
ਜੀ।
ਉਹਨਾਂ ਨੇ ਫਿਰ ਵਿਚਾਰੇ ਮੇਰੇ ਦੋਸਤਾਂ ਨੇ, ਮੁੰਡਿਆਂ ਨੇ ਇਕੱਠੇ ਹੋ ਕੇ ਨਾ ਜੀ ਮੈਨੂੰ ਇੱਕ ਛੋਟੀ ਜਿਹੀ ਦੁਕਾਨ ਪਾਤੀ ਹੈ ਜੀ। ਉਹਦੇ ਵਿੱਚ ਜਿਵੇਂ ਮੋਬਾਈਲਾਂ ਦਾ ਸਮਾਨ ਹੋ ਗਿਆ, ਬੱਚਿਆਂ ਦਾ ਖਾਣ ਪੀਣ ਦਾ, ਉਹ ਸਮਾਨ ਮੈਂ ਰੱਖ ਲਿਆ ਜੀ।
ਸੋ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਜਾਂ ਕਿਸੇ ਤੋਂ ਵੀ ਮੇਰਾ ਕੀ ਮਸਲਾ ਹੱਲ ਹੋ ਸਕੇ ਆਪਣਾ? ਚਲੋ ਜੇ ਪ੍ਰਮਾਤਮਾ ਨੇ ਜੋ ਕਰਨਾ ਸੀ ਕਰਤਾ, ਵੀ ਤੁਹਾਨੂੰ ਐ ਲੱਗੇ ਮੈਂ ਸੁਖੀ ਹੋ ਸਕਦਾ ਇੱਥੋਂ ਜੀ।
ਬਸ ਮੇਰਾ ਇਲਾਜ ਹੋ ਜਾਵੇ ਜੀ।
ਸੋ ਟ੍ਰੀਟਮੈਂਟ ਚੱਲ ਰਿਹਾ ਹੁਣ ਵੀ ਆਪਣਾ ਜੀ?
ਹਾਂਜੀ, ਇਹ ਲੁਧਿਆਣੇ ਸ਼ੇਖੋਂ ਹੋਸਪਿਟਲ ਹੈ ਜੀ, ਉੱਥੋਂ ਦਵਾਈ ਚੱਲ ਰਹੀ ਜੀ ਆਪਣੀ।
ਜੀ
ਅਤੇ ਘਰ ਫਿਜੀਓਥੈਰੇਪੀ ਵਾਲਾ ਡਾਕਟਰ ਆਉਂਦਾ ਹੁੰਦਾ ਜੀ, ਡਾਕਟਰ ਪੰਕਜਪ੍ਰੀਤ ਸਿੰਘ ਜੀ ਨੇ, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਨਹੀਂ ਜੀ ਫਤਿਹਗੜ੍ਹ ਸਾਹਿਬ, ਅਸੀਂ ਉਹਨਾਂ ਨੂੰ ਦਿਖਾਇਆ ਸੀਗਾ ਜੀ।
ਜੀ ਜੀ,
ਉਹਨਾਂ ਨੇ ਇੱਕ ਡਾਕਟਰ ਦੀ ਫਿਰ ਡਿਊਟੀ ਲਾਈ ਅਤੇ ਹਰ ਮਤਲਬ ਕਿ ਹਰ ਰੋਜ਼ ਡਾਕਟਰ ਆਉਂਦਾ ਜੀ ਸਾਡੇ ਕੋਲ ਇੱਥੇ ਫਿਜੀਓਥੈਰੇਪੀ ਕਰਾਉਣ ਵਾਸਤੇ ਜੀ।
ਠੀਕ। ਸੋ ਸੁਖਦੇਵ ਵੀਰੇ, ਤੁਹਾਡਾ ਹੈਂਡੀਕੈਪ ਕਾਰਡ ਹੀ ਬਣਿਆ ਹੋਇਆ ਜੀ?
ਕਾਰਡ ਬਣਿਆ ਹੋਇਆ ਜੀ। ਕਾਰਡ ਦਾ ਹੈ ਜੀ, ਅਸੀਂ ਸਗੋਂ ਦੋ ਵਾਰ ਜਾ ਕੇ ਆਏ ਹਾਂ ਜੀ।
ਜੀ, ਕਿੱਥੇ ਗਏ ਸੀ
ਅਤੇ ਰਾਜਪੁਰੇ ਦੇ ਸਰਕਾਰੀ ਹਸਪਤਾਲ ਡਾਕਟਰ ਸਾਹਿਬ ਨੇ, ਹੱਡੀਆਂ ਦੇ ਡਾਕਟਰ ਨੇ ਜੀ, ਸਾਡੇ MLA ਸਾਹਿਬ ਨੇ ਗੁਰਲਾਲ ਜੀ, ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕਰੀ ਸੀਗੀ ਜੀ।
ਜੀ?
ਉਹਨਾਂ ਨੇ ਸਗੋਂ ਕਿਸੇ ਬੰਦੇ ਦੀ ਡਿਊਟੀ ਲਾਈ ਵੀ ਭਾਈ ਦੇਖ ਲਓ ਇਹਦਾ ਜੋ ਕੁਛ ਹੁੰਦਾ ਹੈ ਨਾ।
ਜੀ।
ਅਤੇ ਉਹਨਾਂ ਨੇ SMO ਸਾਹਿਬ ਨੂੰ ਕਿਹਾ, ਅਤੇ ਜਿਹੜਾ ਡਾਕਟਰ ਹੈ ਜੀ ਉਹ ਸੁਣਵਾਈ ਨਹੀਂ ਕਰਦਾ ਜੀ ਸਾਡੀ। ਉਹ ਇੱਕ ਸਾਲ ਦਾ ਕਾਰਡ ਬਣਾ ਕੇ ਦਿੰਦਾ ਜੀ, ਉਹ ਕਹਿੰਦਾ ਵੀ ਤੁਹਾਡੇ ਵਰਗੇ ਬੰਦੇ ਸਾਨੂੰ ਤੰਗ ਬਹੁਤ ਕਰਦੇ ਨੇ ਆ ਕੇ, ਫਲਾਣਾ ਇੱਦਾਂ ਬਹੁਤ, ਚਲੋ ਉਲਟਾ ਸਿੱਧਾ ਬੋਲਿਆ। ਚਲੋ ਮੇਰੀ, ਚਲੋ ਜੇ ਸੱਟ ਲੱਗ ਗਈ ਮੈਂ ਕਿਹੜਾ ਆਪ ਲਾਈ ਹੈ ਜੀ।
ਤੁਸੀਂ ਵਿਧਾਇਕ ਸਾਹਿਬ ਨਾਲ ਗੱਲ ਕੀਤੀ ਦੁਬਾਰਾ ਵੀ ਐਂ ਬੋਲਦੇ ਨੇ ਜੀ?
ਨਹੀਂ, ਵਿਧਾਇਕ ਸਾਹਿਬ ਨਾਲ ਤਾਂ ਨਹੀਂ ਮੇਰੀ ਗੱਲ ਹੋਈ। ਮੈਂ ਸਗੋਂ ਉਹਨਾਂ ਨੂੰ ਦੁਬਾਰਾ, ਪਹਿਲਾਂ ਉਹਨਾਂ ਨੇ ਇੱਕ ਸਾਲ ਦਾ ਕਾਰਡ ਬਣਾਇਆ ਜੀ, ਦੁਬਾਰਾ ਫਿਰ ਇੱਕ ਸਾਲ ਦਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਡਾਕਟਰ ਸਾਹਿਬ ਸਾਨੂੰ ਵਾਰ-ਵਾਰ ਆਉਣਾ ਬਹੁਤ ਔਖਾ ਹੈ ਜੀ, ਵੀ ਸਾਨੂੰ ਇੱਥੇ ਵਾਰ-ਵਾਰ ਆ ਕੇ ਤੁਹਾਡੇ ਕੋਲ ਇੱਥੇ ਆ ਕੇ ਸਾਨੂੰ ਬਹੁਤ ਔਖਾ ਹੈ ਜੀ, ਵੀ ਤੁਸੀਂ ਐਂ ਕਰੋ ਸਾਡੀ ਮਤਲਬ ਕਿ ਇਹਨੂੰ ਕਾਰਡ ਨੂੰ 5 ਸਾਲ ਵਾਸਤੇ ਕਰ ਦਿਓ, ਜਾਂ ਇਹਨੂੰ ਮਤਲਬ ਕਿ 100% ਕਰ ਦੋਗੇ, 90% ਦੇ ਕਾਰਡ ਬਣਿਆ ਹੋਇਆ ਜੀ, ਵੀ ਜੇ 100% 'ਤੇ ਹੋ ਜਾਂਦਾ ਤਾਂ ਮੇਰੇ ਬੱਚਿਆਂ ਦੀ ਪੈਨਸ਼ਨ ਲੱਗ ਜਾਏਗੀ ਜੀ।
ਜੀ।
ਅਤੇ ਮੇਰੀ ਤਾਂ ਵਿਧਾਇਕ ਸਾਹਿਬ ਨੂੰ ਵੀ ਬੇਨਤੀ ਵੀ ਚਲੋ ਜੇ ਮੇਰਾ ਬੱਚਿਆਂ ਦਾ ਕੋਈ ਪੈਨਸ਼ਨ ਵਗੈਰਾ ਲੱਗ ਜਾਂਦੀ ਹੈ ਤਾਂ 100% 'ਤੇ ਲੱਗਦੀ ਹੈ ਜੀ।
ਸੋ ਘਰ 'ਚ ਬੱਚੇ ਵੀ ਨੇ, ਮਾਂ-ਬਾਪ ਵੀ ਨੇ ਜੀ। ਸੋ ਸੁਖਦੇਵ ਵੀਰੇ, ਖਰਚਾ ਕਿਵੇਂ ਚੱਲਦਾ ਬੱਚਿਆਂ ਦਾ ਫਿਰ?
ਬੱਚਾ ਇੱਦਾਂ ਖਰਚਾ ਇੱਦਾਂ ਜੀ, ਇਹ ਐਜੂਕੇਟ ਪੰਜਾਬ ਪ੍ਰੋਜੈਕਟ ਲੁਧਿਆਣੇ ਵਾਲੇ ਨੇ ਜੀ, ਇੱਕ ਸੰਸਥਾ ਜੀ ਲੁਧਿਆਣੇ ਦੀ, ਭਾਈ ਜਸਵਿੰਦਰ ਸਿੰਘ ਜੀ ਨੇ ਇੰਗਲੈਂਡ ਵਾਲੇ, ਉਹਨਾਂ ਤੋਂ ਫੀਸ ਆਉਂਦੀ ਹੈ ਜੀ ਬੱਚਿਆਂ ਦੀ।
ਜੀ ਜੀ, ਠੀਕ ਹੈ ਜੀ।
ਹਾਂ, ਬੱਚੇ ਉਹਨਾਂ ਕਰਕੇ ਪੜ੍ਹ ਰਹੇ ਨੇ ਜੀ। ਸਗੋਂ ਜਦੋਂ 2 ਸਾਲ ਪਹਿਲਾਂ 2.5 ਸਾਲ ਪਹਿਲਾਂ ਐਕਸੀਡੈਂਟ ਹੋਇਆ, ਮੈਂ ਮਨ 'ਚ ਬਣਾ ਲਿਆ ਵੀ ਬੱਚੇ ਹਟਾ ਲਾਂਗੇ ਸਕੂਲ ਤੋਂ। ਫਿਰ ਉਹਨਾਂ ਦੀ ਸੰਸਥਾ ਦਾ ਫੋਨ ਆਇਆ ਮੇਰੇ ਕੋਲ, ਕਹਿੰਦੇ ਜੀ ਬੱਚੇ ਨਹੀਂ ਤੁਸੀਂ ਹਟਾਉਣੇ, ਵੀ ਚਲੋ ਬੱਚਿਆਂ ਦਾ ਜਿਹੜਾ ਪੜ੍ਹਾਈ ਦਾ ਉਹ ਅਸੀਂ ਕਰਾਂਗੇ ਜੀ। ਤਾਂ ਕਰਕੇ ਬੱਚੇ ਪੜ੍ਹ ਰਹੇ ਨੇ ਜੀ।
ਸੁਖਦੇਵ ਵੀਰੇ, ਤੁਸੀਂ ਕੀ ਮੰਗ ਕਰਦੇ ਹੋ ਜੀ?
ਕੀ ਕਹਿ ਸਕਦਾ ਜੀ, ਮੈਨੂੰ ਤਾਂ ਐ ਮੇਰੇ ਬੱਚਿਆਂ ਦਾ ਕੋਈ ਸਬਰ ਜਵੇ ਜੀ।
ਜੀ।
ਬਸ ਇਹੀ ਸਰਕਾਰ ਤੱਕ ਮੇਰੀ ਤਾਂ ਗੁਹਾਰ ਹੈ ਜੀ ਵੀ ਚਲੋ ਮੈਂ ਤਾਂ ਆਪਣੇ ਮਨੋਂ ਚੰਗਾ ਹੀ ਕੀਤਾ ਸੀਗਾ ਜੀ। ਮੈਨੂੰ ਐ ਸੀਗਾ ਵੀ ਚਲੋ ਕਿਸੇ ਦਾ ਬੱਚਾ ਹੈ ਨਾ ਜੀ, ਪਰ ਮੈਨੂੰ ਨਹੀਂ ਸੀ ਪਤਾ ਵੀ ਮੈਨੂੰ ਇਹ ਸਜ਼ਾ ਭੁਗਤਣੀ ਪਏਗੀ ਜੀ।
ਸੁਖਦੇਵ ਵੀਰੇ, ਜਦੋਂ ਮੁੰਡਾ ਜਦੋਂ ਗਿਰਿਆ, ਤੁਸੀਂ ਖਿੱਚ ਕੇ ਉਹਨੂੰ ਕੱਢਿਆ ਉੱਥੋਂ, ਤਾਂ ਉਹਨੇ ਵੀ ਨਹੀਂ ਤੁਹਾਡੀ ਸਾਰ ਲਿੱਤੀ?
ਨਹੀਂ, ਉਹਨੇ ਪੁੱਛਿਆ ਨਹੀਂ ਜੀ। ਉਹਨਾਂ ਨੂੰ ਤਾਂ ਸ਼ਾਇਦ ਐਂ ਹੋਣਾ ਵੀ ਬੰਦੇ ਦੀ ਡੈਥ ਹੀ ਹੋ ਗਈ ਹੋਣੀ, ਉਹਨਾਂ ਨੂੰ ਤਾਂ ਪੁੱਛਿਆ ਹੀ ਨਹੀਂ ਜੀ।
ਜੀ। ਸੋ ਇਹ ਸਨ ਸਾਡੇ ਨਾਲ ਅੱਜ ਸੁਖਦੇਵ ਵੀਰ, ਜੋ ਕਿ ਗੋਪਾਲਪੁਰ ਪਿੰਡ ਦੇ ਵਿੱਚ ਰਹਿੰਦੇ ਨੇ। ਵੀਰ ਦੀ ਬੜੀ ਦੁੱਖ ਭਰੀ ਕਹਾਣੀ ਹੈ। ਅਸੀਂ ਆਪਣੇ ਦਰਸ਼ਕਾਂ ਨੂੰ ਚਾਹਾਂਗੇ ਜਾਂ ਕੋਈ ਸੰਸਥਾ ਹੋਵੇ ਅੱਗੇ ਆ ਕੇ ਵੀਰ ਦੀ ਮਦਦ ਕਰ ਸਕੇ, ਤਾਂ ਜੋ ਇਹਨਾਂ ਦਾ ਪਰਿਵਾਰ ਦਾ ਖਰਚਾ ਜਾਂ ਇਹਨਾਂ ਨੂੰ ਹੋਰ ਸਪੋਰਟ ਮਿਲ ਸਕੇ ਜੀ। ਸ਼ੁਕਰੀਆ।